ਹੈ, ਜਿਹੜਾ ਮਨੁੱਖ ਆਪਣੀ ਜੀਭ ਦੇ ਨਾਲ, ਰਸਨਾ ਦੇ ਨਾਲ ਪ੍ਰਮਾਤਮਾ ਦਾ ਨਾਮ ਜਪਦਾ, ਉਹਨੂੰ ਆਤਮਿਕ ਜੀਵਨ ਮਿਲਦਾ ਹੈ। ਧਿਆਨ ਦੇਣਾ, ਜਿਹੜਾ ਆਪਣੇ ਹੱਥਾਂ ਪੈਰਾਂ ਦੇ ਨਾਲ ਹਾਰਡ ਵਰਕ ਕਰਦਾ, ਉਹਨੂੰ ਚੋਖਾ ਮੁੱਲ ਮਿਲਦਾ, ਉਹਨੂੰ ਤਨਖਾਹ ਮਿਲਦੀ ਹੈ, ਚੰਗੀ ਦਿਹਾੜੀ ਮਿਲਦੀ ਹੈ। ਜਿਹੜਾ ਰਸਨਾ ਦੇ ਨਾਲ, ਮਹਾਰਾਜ ਜੀ ਕਹਿੰਦੇ, ਨਾਮ ਜਪਦਾ, ਉਹਨੂੰ ਆਤਮਿਕ ਜੀਵਨ ਮਿਲਦਾ। ਆਤਮਿਕ ਜੀਵਨ ਬਹੁਤ ਵੱਡੀ ਚੀਜ਼ ਹੈ। ਆਤਮਿਕ ਜੀਵਨ ਉਸ ਨੂੰ ਮਿਲਦਾ ਜਿਸ ਦੀ ਰਸਨਾ ਤੇ ਰਾਮ ਹੈ, ਨਾਮ ਹੈ। ਜਿਸ ਦੀ ਰਸਨਾ ਵਾਹਿਗੁਰੂ ਨਹੀਂ ਕਰਦੀ, ਉਹਦੇ ਬਾਰੇ ਮਹਾਰਾਜ ਜੀ ਕਹਿੰਦੇ, ਸੁਣ ਜਰਾ ਸਖਤ ਵਚਨ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ। ਫਿਰ ਸੁਣੋ, ਰਸਨਾ ਜਪੇ ਨਾ ਨਾਮ ਤਿਲ ਤਿਲ ਕਰ ਕਟੀਐ, ਹਰ ਹਾਂ ਜਬ ਬਿਸਰੈ ਗੋਬਿੰਦ ਰਾਏ ਦਿਨੋਂ ਦਿਨ ਘਟੀਐ। ਜਿਹਨੂੰ ਰੱਬ ਵਿਸਰ ਜਾਂਦਾ, ਮਹਾਰਾਜ ਜੀ ਕਹਿੰਦੇ ਘਟਣਾ ਸ਼ੁਰੂ ਹੋ ਜਾਂਦਾ, ਕਿਉਂਕਿ ਰੱਬ ਭੁੱਲਣਾ ਇੱਕ ਬਿਮਾਰੀ ਹੈ। ਧਿਆਨ ਦੇਣਾ, ਜਿਸ ਬੰਦੇ ਨੂੰ ਲਾ ਇਲਾਜ ਬਿਮਾਰੀ ਲੱਗ ਜਾਏ, ਉਹਦਾ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ, ਚਿਹਰੇ ਦੀ ਰੌਣਕ ਗਲੋ ਗੋਨ ਹੋ ਜਾਂਦਾ। ਤੇ ਜਿਸ ਦੇ ਅੰਦਰੋਂ ਰਾਮ ਵਿਸਰ ਜਾਏ ਨਾ ਰਾਮ, ਤੇ ਉਹ ਵੀ ਫਿਰ ਅੰਦਰੋਂ ਰੋਗੀ ਹੋ ਜਾਂਦਾ। ਜਿਹੜਾ ਅੰਦਰੋਂ ਰੋਗੀ ਹੈ ਨਾ, ਬਾਹਰੋਂ ਜਿੰਨਾ ਮਰਜ਼ੀ।